ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਆਪਾਂ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਹਾਂ, ਪਿੰਡ ਗੋਸਲ, ਜ਼ਿਲ੍ਹਾ ਅੰਮ੍ਰਿਤਸਰ ਪਹਿਲੇ, ਤਹਿਸੀਲ ਮਜੀਠਾ। ਤੇ ਅੱਜ ਵੀ ਫੌਜੀ ਸਾਹਿਬ ਕੋਲ ਹੈਗੇ ਪੰਜ ਛੇ ਲੈਵਲ ਗਾਵਾਂ ਹੈਗੀਆਂ ਤੇ ਬਾਕੀ ਆਪਾਂ ਫੌਜੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਰਦਾਰ ਜੀ। ਬਾਕੀ ਸਾਰੇ ਪਰਿਵਾਰ ਨੂੰ, ਸਾਰੀ ਸੰਗਤ ਨੂੰ, YouTube channel ਵੇਖਣ ਵਾਲੇ ਸੰਦੀਪ ਵੀਰ ਦਾ ਜਿੰਨੇ ਵੀ ਚੈਨਲ ਵੇਖਦੇ ਆ, ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਕੀ ਇੱਕ ਮਾਫੀ ਵੀ ਚਾਹੁੰਦੇ ਆ ਕਿ ਵਾਹਵਾ ਦੇਰ ਬਾਅਦ ਸੰਦੀਪ ਜੀ ਵੀਡੀਓ ਬਣੀ ਆ, ਉਹ ਵੀ ਵਿੱਚ ਕੁਝ ਕੰਮਕਾਰ, ਕੁਝ ਮਾਲ ਆਈ ਗਿਆ, ਵਿਕੀ ਗਿਆ, ਤੁਹਾਨੂੰ ਪਤਾ ਹੀ ਹੈ ਹਨਾ।
ਚਲੋ ਨਹੀਂ ਨਹੀਂ, ਕੋਈ ਗੱਲ ਨਹੀਂ ਫੌਜੀ ਸਾਹਿਬ, ਉਹਨਾਂ ਵਾਢੀ ਚੱਲ ਜਾਣੀ, ਉਹ ਤੋਂ ਹੁਣ ਲੇਟ ਹੋ ਜਾਣਾ ਕਿ ਨਹੀਂ, ਇਹ ਪਹਿਲਾਂ ਹੀ ਇਹ ਕੰਮ ਪਹਿਲਾਂ ਜੀ।
ਤੇ ਬਿਲਕੁਲ ਬਿਲਕੁਲ ਬਿਲਕੁਲ। ਤੇ ਹਾਂਜੀ, ਬਾਕੀ ਇਹ ਆ ਕਿ ਸਾਫ ਸੁਥਰਾ ਕੰਮ ਹੈ ਸਰਦਾਰ ਜੀ, ਕੋਈ ਜ਼ਿਆਦਾ ਇਹਦੇ ਜੋ ਨਹੀਂ ਹੈ।
ਬਿਲਕੁਲ।
ਬਾਕੀ ਦੋ ਚਾਰ ਹਜ਼ਾਰ ਕਮਾਈ ਤੁਹਾਨੂੰ ਪਤਾ ਹੀ ਆ, ਬਾਕੀ ਇਹਦੇ ਤੋਂ ਉੱਤੇ ਆਪਣਾ ਕੁਝ ਨਹੀਂ ਆ।
ਨਾ ਨਾ
ਪਹਿਲਾਂ ਵੀ ਬਾਕੀ ਇੱਕ ਹੋਰ ਬੜਾ ਮਜ਼ਾ ਵੱਜ ਗਿਆ ਜਿਹੜਾ ਆਪਣਾ ਗਰੁੱਪ ਬਣਾ ਲਿਆ ਨਵਾਂ, ਆਪਾਂ ਗਰੁੱਪ ਦੀ ਵੀ ਵਧਾਈ ਦਿੰਦੇ ਆ ਸਾਰੇ ਸਾਰੇ ਪਰਿਵਾਰ ਨੂੰ, ਕਿਉਂਕਿ ਸਾਡਾ ਵੀ ਇੱਕ ਪਰਿਵਾਰ ਆ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ।
ਮੰਨ ਲਓ ਇੱਕ ਤੇ ਚਲੋ ਆ YouTube ਜਿੰਨੇ ਚੈਨਲ ਵੇਖ ਰਹੇ ਆ ਸਾਰੇ ਆਪਣਾ ਸਾਰਾ ਹੀ ਪਰਿਵਾਰ ਉਹ ਵੀ ਆ, ਪਰ ਆਪਣੀ ਇੱਕ ਜਿੱਦਾਂ ਕਹਿ ਦਿੰਦੇ ਆ ਨਾ ਵੀ ਮੰਨ ਲਓ ਹੁਣ ਵਪਾਰੀ ਸਾਰੇ ਭਰਾ ਇੱਕ ਲਾਈਨ ਆ ਹਨਾ, ਤੇ ਉਹ ਸਾਰਿਆਂ ਦਾ ਵੀ ਇੱਕ ਪਰਿਵਾਰ ਆ, ਤੇ ਸਾਰੇ ਵਿੱਚ ਹਾਜ਼ਰੀ ਲਵਾਉਂਦੇ, ਸ਼ਾਮ ਨੂੰ ਸਾਰੇ ਦੁੱਖ ਸੁੱਖ ਇਕੱਠਾ ਹੁੰਦਾ ਵਾ ਤੇ ਪਤਾ ਲੱਗਦਾ ਰਹਿੰਦਾ ਇੱਕ ਦੂਜੇ ਦਾ।
ਹਾਂਜੀ ਹਾਂਜੀ, ਪਰਿਵਾਰ ਆ। ਹਾਂਜੀ ਹਾਂਜੀ,
ਨਾਲੇ ਮੇਰੇ ਵਾਸਤੇ ਤਾਂ ਬਹੁਤ ਜ਼ਿਆਦਾ ਵਧੀਆ ਚੀਜ਼ ਬਣੀ ਆ, ਕਿਉਂਕਿ ਸੰਦੀਪ ਜੀ ਆਪਾਂ ਨੂੰ ਅਜੇ ਇੰਨਾ ਜ਼ਿਆਦਾ ਤਜਰਬਾ ਨਹੀਂ।
ਨਹੀਂ ਨਹੀਂ ਬਿਲਕੁਲ ਜੀ,
ਸਹੀ ਗੱਲ ਹੈ ਜੀ। ਤੇ ਬੜੇ ਬੜੇ ਤਜਰਬੇਕਾਰ ਬੈਠੇ ਆ ਜਿਨ੍ਹਾਂ ਨੇ ਛੋਟੀ ਉਮਰ ਤੋਂ ਲੈ ਕੇ ਮੰਨ ਲਾ ਕੇ ਬਜ਼ੁਰਗ ਤੱਕ ਹੋ ਗਏ ਆ, ਤੇ ਉਹਨਾਂ ਕੋਲ ਸਾਨੂੰ ਅਜੇ ਸਿੱਖਣ ਦੀ ਜ਼ਰੂਰਤ ਆ, ਤੇ ਅਸੀਂ ਮਤਲਬ ਹੌਲੀ ਹੌਲੀ ਸਿੱਖੀ ਜਾਂਦੇ ਆ, ਨਾਲੇ ਘੜੀ ਹਾਸਾ ਖੇਡਾ ਹੋ ਜਾਂਦਾ ਵਾ।
ਬਿਲਕੁਲ ਜੀ। ਸਹੀ।
ਤੇ ਚਲੋ ਬਾਕੀ ਇਹੀ ਆ। ਅੱਜ ਸੰਦੀਪ ਜੀ ਪੰਜ ਵਹਿੜਾਂ, ਪੰਜਾਂ ਦੇ ਵਿੱਚੋਂ ਇੱਕ ਵਹਿੜ ਹੈ ਜਿਹੜੀ ਉਹ ਜੇ ਗੱਭਣ ਆ, ਉਹ ਤੀਹ ਕਿਲੋ ਦਾ ਚੜਾ ਕੇ ਫੇਰ ਹੀ ਪਾਉਣੀ ਆ।
ਚਲੋ ਹਾਂਜੀ ਹਾਂਜੀ, ਅੱਛਾ, ਆ ਜਾਓ ਉਧਰ ਹੀ ਆ ਜਾਓ।
ਪਰ ਆਜੋ ਸਭ ਤੋਂ ਪਹਿਲਾਂ ਉਹਦੇ ਦਰਸ਼ਨ ਕਰਦੇ,
ਸਭ ਤੋਂ ਲਾਸਟ ਵਾਲੀ।
ਸਭ ਤੋਂ ਲਾਸਟ ਵਾਲੀ। ਹੁਣ ਇਹਦਾ ਰੇਟ ਜੇ ਮੈਂ ਪਾਇਆ ਨਾ ਤੇ ਸੰਦੀਪ ਜੀ ਹੁਣ ਮਤਲਬ ਲੋਕਾਂ ਕਹਿਣਾ ਵੀ ਕੀ ਆ, ਮਤਲਬ ਅਜੇ ਇਹਦੇ ਚ ਇੰਨੀ ਖਾਸੀਅਤ।
ਹੂੰ,
ਅਜੇ ਕੱਚੀ ਆ, ਅਜੇ ਹਫਤਾ ਲੈ ਜੇ, ਦਸ ਦਿਨ ਲੈ ਜੇ, ਅਜੇ ਇਹਨੂੰ ਪਰਵਾਹ ਹੀ ਨਹੀਂ ਕੋਈ ਵੀ ਵੀ ਮਤਲਬ ਅਜੇ ਉਹ ਬਣਨੀ ਆ ਮਤਲਬ।
ਚੰਗੀ ਭੈਣ ਫੌਜੀ ਸਾਹਿਬ। ਹਾਂ, ਖੋਲੇ ਜੀ ਫਿਰ, ਖੋਲੀਏ।
ਹਾਂਜੀ ਖੋਲੋ ਖੋਲੋ ਜੀ, ਪਿਓਰ ਦੂਜਾ ਸੂਆ ਸੂਣੀ ਆ।
ਲਓ ਜੀ, ਖੋਲੋ ਵੀ। ਦੂਜਾ ਤਾਂ ਸੋਹਣੀ ਆ ਤੇ ਚੈੱਕ ਕਰੋ ਬੈਠ ਕਰੇ।
ਹਾਂਜੀ ਹਾਂਜੀ,
ਬਾਕੀ ਫੌਜੀ ਸਾਹਿਬ ਬਹੁਤ ਸੋਹਣੀ ਬੈੜ ਆ ਤੇ ਵੱਡੀ ਬੈੜ ਆ।
ਚਲੋ ਵਧੀਆ, ਵੇਖ ਕੇ ਨਾ ਮਨ ਖੁਸ਼ ਹੋ ਜਾਂਦਾ, ਤੁਹਾਨੂੰ ਪਤਾ ਹੀ ਆ ਵੀ ਥੋੜੀ ਸੁਨੱਖੀ ਚੀਜ਼ ਹੋਵੇ ਤੇ
ਦਿਖਾ ਦੇ ਨਹੀਂ ਆਉਂਦਾ ਬਿਲਕੁਲ। ਹਾਂ ਦਿਖਾਓ।
ਫਿਰ ਇਹ ਆ ਗੱਲ ਚ ਰੱਸਾ ਤੁਹਾਡੇ ਸਾਹਮਣੇ ਵੇਖ ਲਓ ਵੀ ਕੋਈ ਇਹਦੇ ਚ ਉਹ ਨਹੀਂ ਆ ਮਤਲਬ ਜ਼ਿਆਦਾ ਲਸ਼ੂ ਲਸ਼ੂ ਕਰਨਾ ਜਾਂ ਨਾ ਨਾ ਨਾ,
ਬਿਲ- ਬਿਲਕੁਲ ਜੀ, ਬਿਲਕੁਲ ਬਿਲਕੁਲ। ਬੜਾ ਥਾਂ ਤੋਂ ਚੰਗੀ ਤਰ੍ਹਾਂ ਖਾ। ਹਾਂਜੀ, ਆ ਜਾਓ ਆ ਜਾਓ ਵਧੀਆ।
ਸਿੰਪਲ ਜੀ ਚੀਜ਼ ਆ ਬਸ।
ਇਹ ਫਿਰ ਫੁੱਲ ਦਾ ਰੇਟ ਫਿਰ ਨਹੀਂ ਕਰਨਾ
ਉਹ ਇਹਦਾ ਮੈਂ ਕਹਿੰਦਾ ਜੀ ਹੁਣ ਕੀ ਕਰਾਂਗੇ ਰੇਟ ਦਾ ਭਾਈ, ਜੇ ਕਰਨਾ ਤਾਂ ਤੁਸੀਂ ਕਹੋ ਕਰ ਵੀ ਦਿੰਦੇ।
ਮੈਂ ਕਰ ਲਓ, ਵੇਖੀ ਜੋ ਜੋ ਬਾਹਰ ਘਰ ਹੋਊ ਬਾਹਰ ਵੇਖ ਲਿਆ ਜੀ।
ਚਲੋ ਵੇਖ ਲੈਂਦੇ ਫਿਰ ਰੇਟ ਨਾ ਉਹ ਤੇ ਦੂਜੀ ਜੇ ਕਿਸੇ ਵੀਰ ਭਰਾ ਨੂੰ ਚਾਹੀਦੀ ਹੋਊਗੀ ਹੁਣ ਤੇ ਹੁਣ ਵਾਲਾ ਰੇਟ ਆਪਾਂ ਹੁਣ ਵਾਲਾ ਪਾ ਦਿੰਦੇ ਆ।
ਹਾਂਜੀ ਹਾਂਜੀ, ਬਿਲਕੁਲ।
ਹੁਣ ਸੰਦੀਪ ਜੀ ਸੂਆ ਦੂਜਾ ਆ, ਘਰ ਵਾਲਿਆਂ ਦੇ ਮੁਤਾਬਕ ਪਹਿਲਾ ਸੂਆ ਇਹਨੇ ਪੱਚੀ ਪਲੱਸ ਗਈ ਆ, ਐਵਰੀ ਤੀਹ ਤੇ ਜਾਣ ਦੀ ਮਤਲਬ ਆਸ ਆ।
ਹਾਂਜੀ, ਅੱਛਾ,
ਤੇ ਰੇਟ ਆਪਾਂ ਰੇਟ ਤੇ ਇਹੋ ਜਿਹੀਆਂ ਤਾਂ ਤੁਹਾਡੇ ਸਾਹਮਣੇ ਲੱਖ ਲੱਖ ਵੀ ਹੋਏ ਆ, ਹਨਾ?
ਹਾਂਜੀ ਹੋ ਜੀ, ਬਿਲਕੁਲ।
ਨਾ ਲੱਖ ਨਾ ਨੱਬੇ, ਨੱਬੇ ਤੋਂ ਦੋ ਘੱਟ ਅਠਾਸੀ।
ਹੂੰ ਅਠਾਸੀ ਹਜ਼ਾਰ ਰੁਪਇਆ।
ਬਿਲਕੁਲ ਹਾਂਜੀ।
ਚਲੋ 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 ਠੀਕ ਜੋ ਗਾਂ ਵੇਖੀ ਜਾਊ।
ਤੇ ਬਾਕੀ ਫਿਰ ਗਾਂਹ ਤੁਹਾਨੂੰ ਪਤਾ ਜੋ ਵੇਖੀ ਜਾਊਗਾ।
ਤੇ ਆ ਜੀ, ਅੱਛਾ, ਇਹ ਵੀ ਕੱਪੜਾ, ਇਹ ਵੀ ਖੋਲੋ।
ਇਹ ਵੀ ਗੱਭਣ ਹੈ ਜੀ, ਇਹ ਦੋ ਹੀ ਗੱਭਣ ਹੈ, ਬਾਕੀ ਸੂਈਆਂ ਹੀ ਆ ਤਿੰਨ। ਖੋਲ ਇਹਨੂੰ। ਇਹਦਾ ਵੀ ਦੂਜਾ ਸੂਆ ਜੀ, ਸੀਲ ਠੰਡੀ ਪੂਰੀ ਆ ਤੇ ਛੋਟੀ ਜਿਹੀ ਕੀਮਤ ਰੱਖਣੀ ਹੈ ਇਹਦੀ ਵੀ ਆਪਾਂ।
ਹਾਂਜੀ। ਹੂੰ ਲੋ ਜੀ, ਵੇਖ ਲਓ ਜੀ ਕਰਾਂ ਦੇ।
ਹਾਂਜੀ, ਹਫਤਾ ਲੈ ਜੇ, ਪੰਜ ਹਫਤਾ ਹਫਤਾ ਕੀ ਤਕਰੀਬਨ ਸੂੰਦੀ ਹੈ, ਇੱਕ ਹਫਤਾ ਲੈ ਜੂਗੀ।
ਹਾਂਜੀ ਹਾਂਜੀ ਆਏ ਵੀਰੇ, ਲਿਆਓ।
ਬਾਕੀ ਠੰਡੀ ਸੀਲ ਬਹੁਤ ਆ ਵੀਰੇ, ਬਾਕੀ ਇਹਦੇ 'ਚ ਕੋਈ ਗਰੰਟੀ ਨਹੀਂ ਆ।
ਬਿਲਕੁਲ। ਹਾਂਜੀ,
ਮੁੱਲ ਕਰਨ ਨੂੰ ਵੀਰ ਜੀ ਕੋਈ ਸੱਠ ਨਹੀਂ, ਕੋਈ ਪੰਜਾਹ ਨਹੀਂ, ਮੁੱਲ ਪੰਤਾਲੀ, ਹਾਂ ਨਾ ਬਤਾਲੀ ਹਜ਼ਾਰ ਦੀ।
ਬਿਆਲੀ ਹਜ਼ਾਰ ਮੌਕੇ ਤੇ ਕਰ ਦੋਗੇ?
ਹਾਂ, ਮੌਕੇ ਤੇ ਕਰ ਦਾਂਗੇ।
ਚਲੋ
ਚਲੋ ਦੋ ਛੱਡੇ, ਚਾਲੀ ਦੀ ਜਾ ਦੇ ਦੋ।
ਚਾਲੀ ਹਜ਼ਾਰ ਪੰਜ ਦੋ ਕਰਾਂ ਦੀ। ਚਲੋ ਜੀ, ਵੇਖੋ ਵੱਡੀ ਬੈੜ ਕਰਾਂ ਦੀ। ਇਹ ਸੂਈ ਹੈ ਕੱਪੜੇ ਜੀ?
ਇਹ ਸੂਈ ਆ, ਮਗਰ ਵੀ ਯਾਰ ਸ਼ਹਿਰ ਦੀ ਵੱਛੀ ਆ, ਕਿਤੇ ਵੇਖਣੀ ਵਾਲੀ ਆ, ਮਗਰ ਵੀ ਵੱਛੀ ਆ।
ਅੱਛਾ, ਤੇ ਫੌਜੀ ਸਾਹਿਬ ਦੁੱਧ ਕਿੰਨਾ ਹੁਣ?
ਇਹ ਦੁੱਧ ਨਹੀਂ ਵੀਰ ਜੀ, ਇਹ ਜੇ ਮੰਨ ਲਾ ਕਿ ਰਾਤੀ ਸੂਈ ਆ, ਮੰਨ ਲਾ ਕਿ ਰਾਤੀ ਸੂਈ ਜੇ ਸੁੱਟੀ ਆ, ਰਾਤ ਨੂੰ ਮੰਨ ਲਾ ਕਿ ਸ਼ਾਮਾਂ ਨੂੰ ਚੋਈ ਸੀ ਕੋਈ ਪੰਜ ਸੱਤ ਕਿਲੋ ਤੇ ਦਿਨੇ ਪੰਜ ਸੱਤ ਕਿਲੋ ਹੌਲੀ ਦਿੱਤੀ।
ਇਹ ਬੋਲਾ ਹੀ ਹੈ ਫਿਰ ਤਾਂ। ਹਾਂਜੀ, ਤੇ ਤੁਹਾਡੇ ਹਿਸਾਬ ਨਾਲ ਕਿੰਨਾ ਕਰ ਜੂ ਦੁੱਧ?
ਦੁੱਧ ਇਹ ਵੀਰ ਜੀ ਮਤਲਬ ਵੀਹ ਪਲੱਸ ਹੀ ਚੱਲੂਗੀ, ਬਾਕੀ ਤਾਂ ਅਗਲੇ ਦੀ ਸੇਵਾ ਤੇ ਆ।
ਵੀਹ ਪਲੱਸ। ਖੋਲੋ ਜੀ।
ਹਾਂਜੀ ਹਾਂਜੀ, ਬਾਕੀ ਅਗਲੇ ਦੀ ਸੇਵਾ ਤੇ ਆ।
ਲਓ ਜੀ ਵੇਖੋ, ਰਾਤ ਦੀ ਤੁਸੀਂ ਵੱਛੀ ਮਗਰ ਆਏ ਸੀ, ਵੱਛੀ ਬਾਅਦ ਵਿਖਾਉਂਦੇ ਆਪਾਂ।
ਹਾਂ
ਤੇ ਵੇਖੋ ਕਰਾ ਦੇ ਥਾਲੇ ਵਿੱਚ ਚੈੱਕ ਕਰੋ ਜੀ। ਆ ਦੇਖੋ, ਥੋੜਾ ਖਿੱਚ ਮਾਰ ਆ। ਠੀਕ ਹੈ ਭਾਜੀ,
ਹੈ ਨਾ ਗਾਡਰ ਦੀ। ਅੱਜ ਇਹ ਸੰਦੀਪ ਵੀਰ ਸਵੇਰੇ ਹੌਲੀ ਚੁੱਕੀ ਆ, ਮਤਲਬ ਇਹ ਕੋ ਬੈਠਾ ਖਲੋਤਾ ਨਹੀਂ ਜਾਂਦਾ ਤੇ ਮੰਨ ਲਾ ਛੇ ਸੱਤ ਕਿਲੋ ਇਹਨੂੰ ਮੰਨ ਲਾ ਕਿ ਸਵੇਰੇ ਸਵੇਰੇ ਚਵਾਈ ਕੀਤੀ ਆ ਇਹਦੀ।
ਚੰਗੀ ਹੈ। ਹਾਂ ਬਿਲਕੁਲ। ਹਾਂਜੀ ਹਾਂਜੀ ਫੌਜੀ ਸਾਹਿਬ,
ਮੁੱਲ ਤੇ ਵੀਰ ਜੀ ਭਾਵੇਂ ਨੱਬੇ ਦਾ ਹੱਕ ਰੱਖਦੀ ਆ, ਨਾ ਨੱਬੇ ਨਾ ਹੀ ਅੱਸੀ, ਅੱਸੀ ਜੋ ਦੋ ਘੱਟ ਅਠਾਸੀ, ਤਿੰਨ, ਚਲੋ ਪਝੱਤਰ।
ਪਝੱਤਰ ਹਜ਼ਾਰ ਦੀ।
ਹਾਂ ਨਾ ਹਾਂ ਨਾ ਪਝੱਤਰ ਵੇਖ ਲਓ, ਪਰ ਪਝੱਤਰ ਦੀ ਇਦਾਂ ਦੀ ਕੋਈ ਦਿੰਦਾ ਨਹੀਂ ਆ।
ਹਾਂ ਨਹੀਂ, ਚਲੋ ਆ ਜਾਓ ਇੱਧਰ ਕਰੋ। ਇਹ ਨਹੀਂ ਨਹੀਂ, ਬਿਲਕੁਲ ਠੀਕ ਹੈ।
ਵੈੜ ਵੈੜ ਵੀ ਬੰਦੇ ਜਿੱਡੀ ਜਵਾਨ ਆ।
ਇਹ ਵੀ ਸੂਈ ਹੈ ਜੀ?
ਇਹ ਵੀ ਸੂਈ ਆ, ਇਹਦੇ ਮਗਰ ਵੀ ਵੱਛੀ ਆ।
ਅੱਛਾ, ਇਹਦੇ ਮਗਰ ਵੱਛੀ ਆ।
ਹਾਂ, ਇਹਦੇ ਮਗਰ ਵੀ ਵੱਛੀ ਆ। ਤੇ ਇਹਦਾ ਇਹ ਦੰਦਾਂ 'ਚ ਸੂਈ ਜੇ, ਇਹਦਾ ਮਤਲਬ ਦੋਂਦੀ ਆ, ਦੋ ਦੰਦ ਆ ਵੱਛੀ ਹੈ, ਪਹਿਲਾ ਸੂਆ ਮਤਲਬ ਕਿ ਦੋ ਦੰਦ ਵੱਛੀ ਹੈ।
ਇਹਨੂੰ ਕਿੰਨਾ ਟਾਈਮ ਹੋ ਗਿਆ? ਦੋਂਦੀ ਆ। ਅੱਛਾ, ਦੋ ਦੰਦ ਹੀ ਆ। ਪਹਿਲਾ ਸੂਆ ਹੀ ਫਿਰ ਤਾਂ। ਹੂੰ ਤੇ ਦੁੱਧ ਕਿੰਨਾ ਜੀ?
ਤੇ ਦੁੱਧ ਇਹ ਇਹ ਵੀ ਇਕੱਠੀਆਂ ਹੀ ਸੂਈਆਂ ਜੀ, ਮੰਨ ਲਾ ਕਿ ਇਕੱਠੀਆਂ ਹੀ ਅੱਗੜ ਪਿਛੜੀ ਸੂਈਆਂ।
ਰਾਤ ਦੀ। ਠੀਕ ਹੈ,
ਇਹਨੂੰ ਅੱਜ ਦੂਜਾ ਦਿਨ ਹੈ ਵੈਸੇ ਸੂਈ ਨੂੰ, ਉਹ ਸ਼ਾਮਾਂ ਨੂੰ ਸੂਈ ਹੈ, ਸਵੇਰੇ ਸੂਈ ਜਦੋਂ।
ਇਹ ਵੀ ਖੋਲੋ ਜੀ, ਤੋਰੋ ਇੱਧਰ ਨੂੰ। ਲਓ ਜੀ, ਇਹ ਵੀ ਇੱਕ ਦੋ ਦੰਦ ਬੈੜ, ਪਹਿਲਾ ਸੂਆ। ਇਧਰ ਕਰੋ, ਆ ਦਿਖਾ ਕਰੋ ਤੁਹਾਨੂੰ। ਬਸ ਠੀਕ ਹੈ। ਹਾਂ, ਇੱਥੇ ਇਕੱਠੇ ਕੀਤੇ ਸਾਰੇ ਫੌਜੀ ਸਾਹਿਬ?
ਇਹ ਲਾਗੋਂ ਹੀ ਲੋਕਲ ਹੀ ਫਿਰ ਤੁਰ ਕੇ ਮਾਲ ਤੁਹਾਨੂੰ ਪਤਾ ਆਈ ਜਾਂਦਾ ਜਾਈ ਜਾਂਦਾ ਭਾਜੀ, ਪਰ ਐ ਵਾਰੀ ਰੋਕਿਆ।
ਰੋਕ ਲਓ। ਨਾ ਨਾ,
ਚਲੋ ਬਾਕੀ
ਕੋਈ ਗੱਲ ਕੋਈ ਨਹੀਂ,
ਇਹਦਾ ਸੰਦੀਪ ਜੀ ਮੰਨ ਲਓ ਕਿ ਠੰਡੀ ਧੀਰੀ ਆ, ਇਹ ਨਹੀਂ ਆ ਵੀ ਗਰਮ ਵਾਲਾ ਚੱਕਰ ਆ ਕੋਈ ਜਾਂ ਬੜਾ ਜ਼ਿਆਦਾ ਹੁਣ ਤੇ ਚਲੋ ਆਪਣਾ ਕੈਮਰਾ ਵੇਖ ਕੇ ਡਰਦਾ ਡੰਗਰ ਜਾਂ ਜਾਨਵਰ ਜਿੱਦਾਂ ਵੀ।
ਹੂੰ ਹੂੰ ਹਾਂ ਹਾਂਜੀ ਹਾਂਜੀ।
ਇਹਨੂੰ ਮੰਨ ਲਾ ਭਾਵੇਂ ਦੋਵੇਂ ਪਾਸੋਂ ਬਹਿ ਕੇ ਚੋਲੋ, ਚੋਣ ਲੱਗਿਆ ਕਰਮਾਂ ਵਾਲੀ ਗਾਲੀ ਪੈ ਜਾਂਦੀ ਆ, ਪੂਛ ਚੱਕਣ ਲੱਗ ਪੈਂਦੀ ਆ, ਕੋਈ ਇਹਦੇ ਚ ਉਹ ਨਹੀਂ ਆ। ਤੇ ਰੇਟ ਮੈਂ ਕਿੰਨਾ ਇਹਦਾ ਤੁਸੀਂ ਕਰ ਦੋ ਜੀ?
ਨਹੀਂ ਨਹੀਂ, ਤੁਸੀਂ ਕਰੋ।
ਅੱਸੀ ਸੱਤਰ ਪੈਂਹਠ ਹਜ਼ਾਰ, ਪੈਂਹਠ ਹਜ਼ਾਰ ਆ।
ਪੈਂਹਠ ਹਜ਼ਾਰ ਦੇ। ਇੱਕ ਹਜ਼ਾਰ ਛੱਡ, ਚੌਂਹਠ ਹਜ਼ਾਰ।
ਚਲੋ ਛੱਡਤਾ ਜੀ, ਚੌਂਹਠ ਦੀ ਹੋ ਗਈ।
ਚਲੋ ਠੀਕ ਆ, ਚਲੋ ਬਸ ਠੀਕ ਆ।
ਬਾਕੀ ਹੁਣ ਇਹਦੇ ਥੱਲੇ ਨਾ ਇੱਕ ਸਾਰਾ ਹੀ ਆ ਚੌਂਹਠ ਹਜ਼ਾਰ ਰੁਪਏ।
ਨਹੀਂ ਚਲੋ, ਇਹ ਵੀ ਕੱਪੜੀ ਹੈ ਜੀ?
ਨਹੀਂ, ਇਹ ਸੂਈ ਆ, ਇਹ ਸੂਈ ਆ, ਇਹਦੇ ਮਗਰ ਬੱਛਾ ਇਹਨੂੰ ਸੂਈ ਨੂੰ ਉਹ ਬੱਛਾ ਆਹ ਪਰਲਾ ਚੋਂਬਰ ਇਹਦੇ ਮਗਰ ਦੋ, ਬਾਕੀ ਆ ਦੋ ਉਰਲੀਆਂ ਬੱਛੀਆਂ ਜੀ।
ਅੱਛਾ, ਕਿਹੜਾ ਜੀ? ਅੱਛਾ, ਉੱਪਰਲਾ, ਠੀਕ ਹੈ। ਇਹ ਬੱਛੀਆਂ ਹੀ ਆ ਦੋਵੇਂ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਹੈ ਜੀ ਸਾਹਿਬ?
ਇਹ ਦੁੱਧ ਵੀਰ ਜੀ ਇਹਦੇ ਥੱਲੇ ਇਸ ਟਾਈਮ ਤੇ ਮਤਲਬ ਜਿਹੜਾ ਭਾਂਡੇ 'ਚ ਪਾਉ, ਜਿਹੜਾ ਕੰਡੇ ਤੇ ਚੜਾਉਣ ਵਾਲਾ ਇਹਦੇ ਥੱਲੇ ਇਸ ਟਾਈਮ ਤੇ ਤੇਰਾਂ ਲੀਟਰ ਦੁੱਧ ਆ।
ਹੂੰ
ਮਤਲਬ ਇਹ ਲੀਟਰਾਂ 'ਚ ਮਾਰੀਏ ਤੇ ਭਾਵੇਂ ਪੰਦਰਾਂ ਜੇ ਸੋਲਾਂ ਜੇ ਜੋ ਮਰਜ਼ੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਕੰਡੇ ਵਾਲਾ ਜਿਹੜਾ ਵਾ ਬਿਲਕੁਲ ਵੀ ਮਤਲਬ ਤੇਰਾਂ ਤੇਰਾਂ ਹਾਂਜੀ ਪੰਦਰਾਂ ਕਿਲੋ ਦੁੱਧ ਮੰਨ ਕੇ ਚੱਲੋ।
ਪੰਦਰਾਂ ਕਿਲੋ ਹੈ। ਲਾਸਟ ਵੀ ਹੈ ਜੀ।
ਲਾਸਟ ਪੀਸ ਆ, ਦੂਜਾ ਸੂਆ, ਇਹ ਵੀ ਹੋਣੀ ਅਜੇ ਛਿੱਗੀ ਹੋਈ ਜੀ।
ਬੋਲੋ ਬੋਲੋ,
ਤੇ ਲਾਸਟ ਪੀਸ ਆ ਤੇ ਰੇਟ ਵੀ ਲਾਸਟ ਵਾਲਾ ਹੀ ਕਰ ਦਿੰਦੇ ਆ। ਰੇਟ ਵੀਰ ਜੀ ਕੋਈ ਸੱਠ ਨਹੀਂ, ਕੋਈ ਕੁਝ ਨਹੀਂ, ਪਚਵੰਜਾ ਕੁ ਠੀਕ ਇਹ ਜ਼ਿਆਦਾ ਹੈ ਪੰਜਾਹ ਬਵੰਜਾ ਨਹੀਂ ਫਿਰ ਪੰਜਾਹ ਬਹੁਤ ਹੈ, ਬਵੰਜਾ ਹਜ਼ਾਰ।
ਇੱਕੋ ਹੀ ਗੱਲ ਕਰ ਦੋ, ਮੈਂ ਫੜਾਣੀ ਹੁਣ। ਬਵੰਜਾ।
ਹਾਂ ਨਾ ਇਹ ਪਤਾ ਗੱਲ ਕੀ ਆ, ਫਿਰ ਤੇ ਉਹ ਕੋਲੋਂ ਇੱਕ ਹਜ਼ਾਰ ਜਾਣ ਲੱਗ ਪਿਆ, ਹਿਸਾਬ ਲਾਉਣਾ ਪੈਂਦਾ ਮਤਲਬ।
ਫਿਰ ਬਾਹਰ ਕਰ ਦੇਣੀ, ਬਾਹਰ ਕਰ ਦੇਣੀ ਹੁੰਦੀ ਕਿਤੇ ਹੋ ਜਾਂਦੀ, ਕਿਤੇ ਬਾਹਰ ਕਰ ਦੇਣੀ ਹੋ ਗਈ ਸੀ ਕਿਤੇ।
ਨਹੀਂ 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 ਹਾਂਜੀ ਨਹੀਂ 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 ਵੱਧ ਘੱਟ ਨਹੀਂ, ਬਸ ਠੀਕ ਹੈ। ਇਹਦਾ ਬਵੰਜਾ ਹਜ਼ਾਰ ਠੀਕ ਆ।
ਹੁਣ ਪੰਜਾਹ ਹੀ ਜਾਣ ਦੋ।
ਚੱਲ ਜਾਣ ਦੇ, ਜਾਣ ਦੇ, ਕੋਈ ਗੱਲ ਨਹੀਂ, ਸੇਵਾ ਹੀ ਸਹੀ ਹੈ, ਕਰਾ ਵੇਖੀ ਜਾਊਗੀ।
ਚਲੋ ਬਸ ਠੀਕ ਆ।
ਚਲੋ ਠੀਕ ਆ, ਪੰਜਾਹ ਹਜ਼ਾਰ ਦੇ ਵਿੱਚ ਠੀਕ।
ਤੇ ਦੇਖ ਲਓ ਜੀ, ਪੰਜ ਛੇ ਗਾਵਾਂ ਬਾਈਆਂ ਕੋਲ ਜੀ, ਵੱਡੀਆਂ ਬੈੜਾਂ, ਪਰ ਚਵਾਈ ਕਰਕੇ ਚੈੱਕ ਕਰ।
ਇੱਕ ਕੱਟੀ ਹੈਗੀ ਨੀਲੀ ਰੰਗ।
ਕੱਟੀ ਵੀ ਹੈਗੀ ਆ, ਆ ਜਾਓ।
ਇੱਕ ਕੱਟੀ ਅਜੇ ਆਪਾਂ ਪਾਉਣੀ ਆ, ਉਹੀ ਜਿਹੜੀ ਸੰਦੀਪ ਜੀ ਪਿਛਲੀ ਵੇਖੀ ਸੀ ਆਪਣੀ ਕੱਟੀ, ਤੇ ਇਹ ਹੋਰ ਲੈਂਦੀ ਹੈ।
ਹਾਂਜੀ, ਇਹ ਹੋਰ ਲੈਂਦੀ ਆ। ਅੱਛਾ, ਲਓ ਜੀ, ਨੀਲੀ ਦੀ ਕੱਟੀ ਆ ਗਈ ਆ।
ਐ ਕਿ ਟੇਢੇ ਕੱਟ ਵਾਲੀ ਜਾਂਦੀ।
ਇਹ ਵਾਰੀ ਮੈਂ ਮੂੰਹ ਵੇਖੋ ਇਹਦਾ ਮਾੜਾ ਜਿਹਾ
ਵਾਹ, ਇਹ ਇੱਧਰ ਇੱਧਰ ਕਰੋ, ਖੋਲੋ ਮਾੜਾ ਜਿਹਾ, ਖੋਲੋ ਬਾਈ।
ਖੋਲ ਬੋਤਲ
ਇਹ ਕਿੰਨੇ ਟਾਈਮ ਦੀ ਹੋ ਗਈ ਜੀ? ਛੜਾਈ ਹੈ ਤੁਸੀਂ ਵੀ?
ਆ ਛੜਾਈ ਆ, ਦੰਦ ਦੁੰਦ ਤੇ ਮੂੰਹ ਪੁੱਟ ਕੇ ਐਵੇਂ ਵੇਖਿਆ ਨਹੀਂ ਵੀਰੇ, ਪਰ ਲੱਗਦਾ ਵੀ ਜਦਾਂ ਮੰਨ ਲਾ ਕਿ ਡੇਢ ਕੁ ਸਾਲ ਤੋਂ ਉੱਤੇ ਹੋਊਗੀ।
ਹੂੰ ਓਏ, ਇੱਕ ਮਿੰਟ ਰੁਕੋ।
ਹਾਂਜੀ ਹਾਂਜੀ ਇਦਾਂ।
ਲਓ ਜੀ, ਟੇਢਾ ਚੀਰ ਤੋਰ ਲਓ ਮਾੜਾ ਬਾਹਰ ਨੂੰ ਤੋਰ ਲਓ। ਖਾਣ ਪੀਣ ਦਾ ਬਹੁਤ ਸੋਹਣੇ ਜੀ ਹੈਂ।
ਥਣ ਥੁਣ ਬੜਾ ਸੋਹਣਾ ਲੱਗਾ ਵੀ, ਬੜਾ ਸੋਹਣਾ ਥਣ ਥੁਣ ਲੱਗਾ। ਨਾਲੇ ਥਣ ਚ ਬਹਾਨੇ ਚ ਡੱਬ ਦੇ ਨਿਸ਼ਾਨ ਵੀ ਆਏ, ਨਿਸ਼ਾਨੀਆਂ ਪੂਰੀਆਂ ਹੀ ਆ।
ਇੱਥੋਂ ਲਈ ਆਪਣੇ ਇਲਾਕੇ ਤੋਂ।
ਹਾਂਜੀ, ਇਹ ਵੀ ਛਡਾਈ ਆ ਕੇ ਮਤਲਬ ਗੱਡੀ ਚੜਦੀ ਛਡਾਈ ਹੈ, ਮਤਲਬ ਇਹ ਸੇਵਾ ਵਾਲਾ ਹਿਸਾਬ ਆ।
ਚਲੋ ਠੀਕ, ਕੋਈ ਗੱਲ ਨਹੀਂ।
ਇਹਦੇ ਚੋਂ ਨਹੀਂ ਰੁਪਈਆ ਵੀ ਆਪਾਂ ਉਹ ਵੱਧ ਘੱਟ ਕਰਨੀ।
ਬੋਲੋ।
ਇਹਦਾ ਹਾਂ ਨਾ ਵੀਹ ਹਜ਼ਾਰ ਹੀ ਆ ਸਿਰਫ, ਉੱਤੇ ਸਿਰਫ ਵੀਹ ਹਜ਼ਾਰ ਰੁਪਈਆ।
ਵੀਹ ਹਜ਼ਾਰ ਰੁਪਈਆ। ਉਹਦਾ ਫੋਟੋ ਖਿੱਚ ਲਾ।
ਫੋਟੋ ਖਿਚਾਓ ਪਿੱਛੇ।
ਇੱਧਰ ਵਿਖਾ।
ਹਾਂ, ਵੇਖੋ ਨੀਲੀ ਦੀ ਕੱਟੀ। ਚਲੋ ਦੇਖ ਲਓ ਜੀ ਆ ਪਸ਼ੂ, ਬਾਕੀ ਇੱਥੇ ਆ ਕੇ ਚੈੱਕ ਕਰਕੇ ਨਾ ਬਾਈ ਜੀ ਆਪਦਾ।
ਬਿਲਕੁਲ ਬਿਲਕੁਲ, ਚੈੱਕ ਕਰੋ, ਚਵਾਈ ਕਰੋ, ਪਾਸ ਕਰੋ। ਦੁੱਧ ਦੀ ਗਾਰੰਟੀ ਜਿੱਦਾਂ ਕੱਲ ਵੀ ਸੋਨੂ ਵੀਰ ਜੀ ਵੀ ਕਹਿ ਰਹੇ ਸੀ ਨਾ, ਦੁੱਧ ਦੀ ਗਾਰੰਟੀ ਮਤਲਬ ਸਾਡੇ ਘਰ ਭਾਵੇਂ ਕੋਈ ਦਸ ਚਵਾਈਆਂ ਕਰੇ, ਅਗਲਾ ਆਪਣੇ ਘਰ ਜਾ ਕੇ ਪੱਠੇ ਨਾ ਪਾਊ ਤਾਂ ਸਾਡਾ ਉਹਦੇ 'ਚ ਕੀ ਕਸੂਰ ਹੈ?
ਹੂੰ ਬਿਲਕੁਲ ਜੀ। ਨਾ ਨਾ, ਬਿਲਕੁਲ ਬਿਲਕੁਲ ਜੀ।
ਸਹੀ ਗੱਲ ਹੈ ਜੀ। ਬਾਕੀ ਜਿਹਦੇ ਥੱਲੇ ਜਿੰਨਾ ਚੀਜ਼ ਹੈਗੀ ਆ ਓਨਾ ਹੀ ਦੱਸਿਆ, ਉਦੋਂ ਨਾ ਕੋਈ ਵੱਧ ਦੱਸਿਆ ਨਾ ਕੋਈ ਘੱਟ ਦੱਸਿਆ।
ਬਸ ਠੀਕ ਹੈ।
ਬਾਕੀ ਸਾਰੇ ਲਾਸਟ ਤੇ ਫੇਰ ਇਹੋ ਹੀ ਆ ਵੀ ਸਾਰੇ ਵੀਰ ਭਰਾ ਸੋਹਣੇ ਸੋਹਣੇ ਲਾਈਕ, ਸ਼ੇਅਰ, ਕਮੈਂਟ ਮੇਰੇ ਭਰਾ ਵਿੱਚ ਨਾ ਭੈਣਾਂ ਬੀਬੀਆਂ ਸਾਡਾ ਵੀ ਸਾਰਾ ਪਰਿਵਾਰ ਵੇਂਦਾ। ਕਈ ਤੇ ਸ਼ੁਰੂ ਜੀ ਮਤਲਬ ਉਲਟ ਫੁਲਟ ਲਿਖ ਦਿੰਦੇ ਆ, ਨਾ ਲਿਖੋ ਮੇਰੇ ਭਰਾ।
ਬਿਲਕੁਲ ਜੀ।
ਜਿੱਦਾਂ ਸੰਧੂ ਸਾਹਿਬ ਦੇ ਇੱਕ ਦਿਨ ਕਹਿ ਰਹੇ ਸੀ ਨਾ, ਬਹੁਤੀ ਗੱਲ ਆ ਤੇ ਇੱਕ ਵਾਰੀ ਨਾ ਤੁਸੀਂ ਰੇਟ ਦਾ ਜਾ ਕੇ ਪਤਾ ਕਰੋ, ਜਾਂ ਕਿਤੇ ਆ ਹੁਣ ਗਏ ਹੋਣਗੇ ਸ਼ਾਇਦ, ਜੇ ਵਿਸਾਖੀ ਮੰਡੀ ਲੱਗੀ ਆ ਵੱਲੇ ਵੀਰ ਜੀ ਤੇ ਪਤਾ ਲੱਗਾ ਹੀ ਹੋਣਾ ਵੀ ਇਹਨਾਂ ਦਾ ਕਿੰਨਾ ਕਿੰਨਾ ਰੇਟ।
ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ, ਬਸ ਜੀ ਬਸ। ਪਤਾ ਲੱਗ ਗਿਆ।
ਜਿਹੜੀ ਆਪਾਂ ਮੰਨ ਲਓ ਪਝੱਤਰ ਹਜ਼ਾਰ ਦੀ ਪਾਈ ਆ, ਉਹ ਇੱਕ ਲੱਖ ਪਝੱਤਰ ਦੀ ਹੈਗੀ ਸੀ ਉੱਥੇ ਹਨਾ।
ਚਲੋ
ਤੇ ਚਲੋ ਲਾਸਟ ਤੇ ਫੇਰ ਇਹੋ ਜੀ, ਫੌਜੀ ਆਪ ਤੁਸੀਂ ਜਾਣਦੇ ਹੀ ਆ ਮੇਰਾ ਨਾਂ ਦਾ, ਪਿੰਡ ਮੇਰਾ ਗੋਸਲ ਆ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਤੇ ਨਜ਼ਦੀਕ ਬੁੱਢਾ ਥੇ ਆ।
ਠੀਕ ਹੈ,
ਠੀਕ ਹੈ ਜੀ। ਬਾਕੀ ਇੰਨੀਆਂ ਹੀ ਬੇਨਤੀਆਂ, ਫੋਨ ਦਾ ਤੁਹਾਨੂੰ ਸਕਰੀਨ ਤੇ ਤੁਸੀਂ ਚਲਾ ਹੀ ਦਿਓ ਤੇ ਬਾਕੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।